ਸਿਤਾਰੇ ਨੱਚਦੇ, ਸਾਰੇ ਭਗਤ ਪਿਆਰੇ ਨੱਚਦੇ, ਰਾਧਾ ਨੱਚੀ, ਮੀਰਾ ਨੱਚੀ, ਸਾਰਾ ਆਲਮ ਨੱਚਦਾ। ਕ੍ਰਿਸ਼ਨਾ ਤੇਰੀ ਮੁਰਲੀ ਤੇ, ਕ੍ਰਿਸ਼ਨਾ ਤੇਰੀ ਮੁਰਲੀ ਤੇ, ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨਹੀਂ ਨੱਚਦਾ। ਅੱਜ ਡਮਰੂ ਵਜਾ ਦੇ ਭੋਲਿਆ, ਅੱਜ ਸਭ ਨੂੰ ਨਚਾ ਦੇ ਭੋਲਿਆ। ਅੱਜ ਡਮਰੂ ਵਜਾ ਦੇ ਭੋਲਿਆ, ਅੱਜ ਸਭ ਨੂੰ ਨਚਾ ਦੇ ਭੋਲਿਆ। ਅੱਜ ਡਮਰੂ ਵਜਾ ਦੇ ਭੋਲਿਆ, ਅੱਜ ਸਭ ਨੂੰ ਨਚਾ ਦੇ ਭੋਲਿਆ। ਹੋ ਨਾਮ ਵਾਲੀ ਮਸਤੀ ਦੇ ਭੰਗੜੇ ਪਿਆਲੇ, ਨਾਮ ਵਾਲੀ ਮਸਤੀ ਦੇ ਭੰਗੜੇ ਪਿਆਲੇ, ਸਭ ਨੂੰ ਭੁਲਾ ਦੇ ਭੋਲਿਆ। ਡਮਰੂ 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 ਵਜਾ ਦੇ ਭੋਲਿਆ, ਅੱਜ ਸਭ ਨੂੰ ਨਚਾ ਦੇ ਭੋਲਿਆ। ਅੱਜ ਡਮਰੂ ਵਜਾ ਦੇ ਭੋਲਿਆ, ਅੱਜ ਸਭ ਨੂੰ ਨਚਾ ਦੇ ਭੋਲਿਆ।
ਸਭ ਤੋਂ ਪਹਿਲਾਂ ਅੱਜ ਸਮੂਹ ਸਾਧ ਸੰਗਤ ਨੂੰ ਮੇਰੇ ਵੱਲੋਂ ਜੈ ਮਾਤਾ ਦੀ। ਅੱਜ ਬੜੀ ਖੂਬਸੂਰਤ ਰਾਤ ਹੈ ਕਿ ਮੁਕੇਰੀਆਂ ਸ਼ਹਿਰ ਦੇ ਗੋਲਡਨ ਚੌਂਕ ਵਿੱਚ ਮਾਂ ਭਗਵਤੀ ਦਾ ਚੌਂਤੀਵਾਂ ਜਾਗਰਣ ਆਯੋਜਿਤ ਹੋ ਰਿਹਾ ਹੈ ਤੇ ਆਪਣੀ ਆਪਣੀ ਹਾਜ਼ਰੀ ਲਗਵਾ ਕੇ ਸਿੰਗਰ ਸਾਹਿਬਾਨ, ਮਾਂ ਦੇ ਸੁਨੇਹਾਕਾਰ ਉਹ ਸਟੇਜ ਤੋਂ ਉਤਰ ਰਹੇ ਆ ਤੇ ਸਟੇਜ ਤੇ ਚੜ੍ਹ ਰਹੇ ਆ। ਬੜੀ ਰੌਣਕ ਲੱਗੀ ਹੋਈ ਹੈ ਔਰ ਮਾਂ ਦਾ ਜਿਹੜਾ ਪੰਡਾਲ ਹੈ ਇਸ ਭਵਯ ਦਰਬਾਰ ਦੇ ਅੰਦਰ, ਉਹ ਖਚਾ ਖਚ ਭਰਿਆ ਹੋਇਆ। ਸਾਧ ਸੰਗਤ ਜੀ, ਮਿੰਨੀ ਗੋਲਡਨ ਭਵਾਨੀ ਕਲੱਬ ਦੇ ਸਰਵੇ ਸਰਵਾ ਸ਼੍ਰੀ ਜਗੀਰ ਚੰਦ ਜੀ ਔਰ ਮੇਰੇ ਨਾਲ।
ਪ੍ਰਧਾਨ ਓਮ ਪ੍ਰਕਾਸ਼ ਮਹਿਰਾ ਜੀ, ਸਾਡੇ ਸਮੁੱਚੇ ਮੈਂਬਰਾਂ ਇਸ ਕਲੱਬ ਦੇ ਬੜੀ ਸ਼ਿੱਦਤ ਦੇ ਨਾਲ ਸੇਵਾ ਨਿਭਾ ਰਹੇ ਆ। ਮੈਂ ਇਲਾਕਾ ਨਿਵਾਸੀਆਂ ਦਾ ਅਤੀ ਧੰਨਵਾਦ ਕਰਦਾ, ਜਿਨ੍ਹਾਂ ਦੇ ਹਿੰਮਤ ਸਦਕਾ, ਉਦਮ ਸਦਕਾ ਮਿੰਨੀ ਗੋਲਡਨ ਭਵਾਨੀ ਕਲੱਬ ਨੂੰ ਇੰਨੀ ਤਾਕਤ ਮਿਲੀ ਆ ਕਿ ਅੱਜ ਹਿੰਦੁਸਤਾਨ ਦੇ ਮਕਬੂਲ ਗਾਇਕ ਮਾਨਨੀय ਫਿਰੋਜ਼ ਖਾਨ ਸਾਹਿਬ, ਜਿਹੜੇ ਫਿਲਮੀ ਪਲੇਬੈਕ ਸਿੰਗਰ ਨੇ, ਔਰ ਗੌਤਮ ਜਲੰਧਰੀ ਜੀ ਜਾਗਰਣ ਸਮਰਾਟ, ਉਹਨਾਂ ਦੇ ਨਾਲ ਨਾਲ ਮਾਂ ਵੈਸ਼ਨੋ ਦੇਵੀ ਦਰਬਾਰ ਦੇ ਦਰਬਾਰੀ ਗਾਇਕ ਨਿਰਮਲ ਠਾਕੁਰ ਜੀ ਆਪਣੀ ਹਾਜ਼ਰੀ ਲਗਵਾ ਰਹੇ ਆ। ਸਾਡਾ ਟੈਂਟ ਵਾਲਾ ਵੀਰ, ਸਾਊਂਡ ਵਾਲਾ ਵੀਰ, ਲਾਈਟ ਵਾਲਾ ਵੀਰ ਔਰ ਬਾਕੀ ਜਿੰਨੇ ਵੀ ਸੇਵਾਦਾਰ ਆ, ਉਨੇ ਵਧਾਈ ਦੇ ਪਾਤਰ ਆ ਜਿੰਨਾ ਕਿ ਸਾਡੀ ਕਲੱਬ ਦੇ ਬਾਕੀ ਮੈਂਬਰ ਆ। ਸਾਧ ਸੰਗਤ, ਇਹ ਕਲੱਬ ਜਿਹੜੀ ਆ ਬਹੁਤ ਹੀ ਲੋਕ ਸੇਵਾ ਦੇ ਕੰਮ ਕਰਦੀ ਆ, ਗਰੀਬ ਲੜਕੀਆਂ ਦੀਆਂ ਸ਼ਾਦੀਆਂ ਵਿੱਚ ਔਰ ਜਿਹੜੇ ਗਰੀਬ ਵਿਦਿਆਰਥੀ ਆ।
ਜਿਹੜੇ ਭਗਤ ਨੱਚ ਰਹੇ ਆ ਨਾ, ਜਿਉਂਦੇ ਰਹੋ, ਉਮਰਾਂ ਲੰਬੀਆਂ ਹੋਣ ਤੁਹਾਡੀਆਂ, ਸਿਹਤ ਯਾਬ ਰਹੋ। ਇੱਕ ਵਾਰੀ ਤਾੜੀਆਂ ਵਜਾਓ ਇਹਨਾਂ ਵਾਸਤੇ। ਜਿਹੜੀਆਂ ਸਾਡੀਆਂ ਭੈਣਾਂ ਨੇ ਨੱਚ ਕੇ ਹਾਜ਼ਰੀ ਲਵਾਈ ਹੈ, ਉਹਨਾਂ ਤੇ ਵੀ ਮਾਤਾ ਰਾਣੀ ਕਿਰਪਾ ਕਰੇ, ਸ਼ੰਕਰ ਮਹਾਰਾਜ ਜੀ ਕਿਰਪਾ ਕਰਨ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.